Welcome to Khanna news live. Samrala bypass ਪਿੰਡ ਚਹਿਲਾਂ ਦੇ ਕੋਲ ਐਲੀਵੇਟਡ ਪੁਲ ਤੇ ਦੋ ਔਰਤਾਂ ਅਤੇ ਇੱਕ ਮਾਸੂਮ ਬੱਚਾ ਸੜਕ ਤੇ ਖੜੇ ਸੀ ਕਿ ਅਚਾਨਕ ਚੰਡੀਗੜ੍ਹ ਦੀ ਤਰਫੋਂ ਇੱਕ ਤੇਜ਼ ਰਫ਼ਤਾਰ ਕਾਰ ਨੇ ਤਿੰਨਾਂ ਜੀਆਂ ਨੂੰ ਬੁਰੀ ਤਰ੍ਹਾਂ ਟੱਕਰ ਮਾਰੀ। ਇਸ ਟੱਕਰ ਕਾਰਨ ਦੋਵੇਂ ਔਰਤਾਂ ਅਤੇ ਇੱਕ ਮਾਸੂਮ ਬੱਚਾ ਕਰੀਬ ਵੀਹ ਤੋਂ ਪੱਚੀ ਮੀਟਰ ਦੂਰ ਜਾ ਕੇ ਡਿੱਗ ਗਿਆ, ਜਿਸ ਕਾਰਨ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਗੱਡੀ ਚਾਲਕ ਤੇਜ਼ ਰਫ਼ਤਾਰ ਨਾਲ ਇਹਨਾਂ ਤਿੰਨਾਂ ਜੀਆਂ ਦੇ ਵਿੱਚ ਵੱਜਿਆ ਅਤੇ ਗੱਡੀ ਚਾਲਕ ਨੇ ਸ਼ਰਾਬ ਵੀ ਪੀਤੀ ਹੋਈ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਮ੍ਰਿਤਕ ਸਰੀਰ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਮਰਾਲਾ ਦੇ ਹਸਪਤਾਲ ਵਿੱਚ ਭੇਜ ਦਿੱਤਾ। ਮੌਕੇ ਤੇ ਪਹੁੰਚੇ ਏਐਸਆਈ ਚੇਤ ਸਿੰਘ ਨੇ ਦੱਸਿਆ ਕਿ ਸਾਨੂੰ ਇੱਕ ਸੌ ਬਾਰਾਂ ਨੰਬਰ ਤੇ ਸੂਚਨਾ ਮਿਲੀ ਸੀ ਕਿ ਇੱਕ ਦੁਰਘਟਨਾ ਸਮਰਾਲਾ ਬਾਈਪਾਸ ਤੇ ਹੋਈ ਹੈ, ਜਿਸ ਵਿੱਚ ਦੋ ਔਰਤਾਂ ਅਤੇ ਇੱਕ ਮਾਸੂਮ ਬੱਚੇ ਦੀ ਮੌਤ ਹੋ ਗਈ। ਤਿੰਨਾਂ ਜੀਆਂ ਦੇ ਮ੍ਰਿਤਕ ਸਰੀਰ ਨੂੰ ਪੁਲਿਸ ਨੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਅਤੇ ਅਗਲੇਰੀ ਜਾਂਚ ਜਾਰੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ।
ਮਨਦੀਪ ਸਿੰਘ ਜੀ, ਕੀ ਮਾਮਲਾ ਹੋਇਆ ਪੂਰਾ ਜੇ ਘਟਨਾ ਵਾਪਰੀ ਹੈ ਤੇ ਮੌਤ ਹੋਈ ਹੈ?
ਇਹ ਬਾਈਪਾਸ ਦੇ ਉੱਪਰ ਜਿਹੜਾ ਨਾਲ ਫਲਾਈਓਵਰ ਆ, ਇਹਦੇ ਸਾਡੇ ਸਾਹਮਣੇ ਸਾਡੇ ਦੀ ਫੈਕਟਰੀ ਆ, ਤੇ ਮੈਨੂੰ ਇੱਕਦਮ ਹਿੱਟ ਦੀ ਆਵਾਜ਼ ਆਈ ਤਾਂ ਮੈਂ ਬਾਹਰ ਆ ਕੇ ਦੇਖਿਆ ਤਾਂ ਇਹ ਗੱਡੀ ਤਕਰੀਬਨ ਸੌ ਡੇਢ ਸੌ ਦੀ ਸਪੀਡ 'ਤੇ ਆ ਰਹੀ ਸੀ ਤੇ ਤਿੰਨ ਦੋ ਲੇਡੀਜ਼ ਤੇ ਇੱਕ ਬੱਚਾ ਪੁਲ ਦੇ ਉੱਪਰ ਨੀਚੇ ਵਾਲੇ ਪਾਸੇ ਨੂੰ ਦੇਖ ਰਿਹਾ ਸੀ ਤੇ ਇਹਨੇ ਪਿੱਲਰ ਦੇ ਨਾਲ ਉਹਨੂੰ ਹਿੱਟ ਕਰਕੇ ਘੜੀਸਦਾ ਹੋਇਆ ਲੈ ਕੇ ਗਿਆ ਜੀ ਗੱਡੀ ਵਾਲਾ।
ਤਿੰਨਾਂ ਦੀ ਮੌਤ ਹੋ ਗਈ।
ਤਿੰਨਾਂ ਦੀ ਮੌਕੇ 'ਤੇ ਮੌਤ ਹੋ ਗਈ।
ਕੀ ਤੁਹਾਨੂੰ ਕਾਰਨ ਲੱਗਦਾ ਹੈ ਕਿ ਕਾਰ ਤੇਜ਼ ਸਪੀਡ ਸੀਗੀ ਕਿ ਨਸ਼ਾ ਵਗੈਰਾ ਕੀਤਾ ਸੀ, ਕੀ ਲੱਗਦਾ?
ਕਾਰ ਓਵਰ ਸਪੀਡ ਸੀਗੀ ਤੇ ਜਦੋਂ ਅਸੀਂ ਗੱਡੀ ਡਰਾਈਵਰ ਨੀਚੇ ਉਤਰਿਆ ਤਾਂ ਅਸੀਂ ਸਮੈਲ ਕੀਤਾ ਤਾਂ ਉਹਦੀ ਡਰਿੰਕ ਕੀਤੀ ਹੋਈ ਸੀ।
ਤੇ ਹੋਰ ਵੀ ਕੋਈ ਲੱਗਦਾ ਕਿ ਨਸ਼ੀਲਾ ਪਦਾਰਥ ਕੀਤਾ ਹੋ ਸਕਦਾ?
ਬਿਲਕੁਲ, ਜਦੋਂ ਬਾਕੀ ਉਹਦੀ ਚੈਕਿੰਗ ਕੀਤੀ ਗਈ ਹੈ ਤਾਂ ਉਹਦੀ ਜੇਬ ਤੋਂ ਕੈਪਸੂਲ ਵੀ ਨਿਕਲੇ।
ਮਤਲਬ ਕਿ ਜੋ ਜਿੰਨੇ ਡੈਥ ਹੋਈ ਹੈ ਪ੍ਰਵਾਸੀ ਸੀ?
ਜੀ ਜੀ, ਪ੍ਰਵਾਸੀ ਲੱਗਦੇ ਮੈਨੂੰ।
क्या नाम है आपका?
हाथी।
ये दो तीन की मौत हुई है, ये आपके क्या लगते थे और कैसे ये घटना हुई है?
हाँ जी, ये ये पड़ोसी है।
पड़ोस। आप कहाँ के रहने वाले हो आप?
मैं तो यूपी का रहने वाला हूँ और ये लुधियाना रहता है टोका, ये भी यूपी के रहने वाले हैं।
और यहाँ आप समराला में कैसे है?
ये आ रही थी ना, ये पैदल आ रही थी, ये वो हेलमेट है, बोले तो ले आओ, ऐसी दो मिनट पै, मतलब थक गए थे तो पैदल ही चलते हैं तुरते हैं, तो पीछे गड्डी वाला मर गया।
आप कहाँ से आए थे ये इकट्ठे हुए?
ये वहाँ से आए थे, अभी लुधियाने से गए सवेरे ਉੱਥੇ ਹਾਈ ਕੋਰਟ, ਉੱਥੇ ਗਵਾਹੀ ਸੀਗੀ ਕੁੜੀ ਦੀ, ਉੱਥੇ ਗਈ ਸੀਗੀ।
ठीक है। उनके नाम क्या थे दोनों के?
ਇੱਕ ਕਾ ਪੂਜਾ ਸੀਗਾ ਤੇ ਆਂਟੀ का मैं पूछ के
अच्छा, और जो बच्चा था उसका क्या नाम था?
ਬੱਚਾ ਛੋਟਾ ਸੀਗਾ, ਉਹਨੂੰ ਜਾਨ ਕਹਿੰਦੇ ਸੀਗੇ।
उसको अब आप यहाँ पर उतार कर गए थे क्या हेलमेट?
हाँ जी हाँ जी। नहीं, वो कहते हैं हाथ पैर सीधे हो जाएंगे मेरे, वो तो दिन दूर से बैठे थे ना वो,
उनके घर में और कौन कौन?
उनके हस्बैंड है।
हस्बैंड है। उनको पता लग गया?
नहीं पता करना देना पता ही नहीं।
अभी पता नहीं लगा। कितनी उम्र कितनी कितनी की?
उम्र तो जी वही बताएंगे, मेरे को आइडिया नहीं।
अब आपको पता चला कि तीनों की मौत हो गई है, अब आप क्या कार्रवाई करवाने की मांग कर रहे
हाँ जी, अरे भैया उन्होंने घर वालों ने आन दो, फिर देखते हैं कि।
ਹਾਂਜੀ, ਮੈਂ ਏਐਸਆਈ ਕੇਸ ਸਿੰਘ, ਮੈਂ ਪੀ ਵੀ ਆਰ ਇੱਕ ਸੌ ਬਾਰਾਂ 'ਤੇ ਡਿਊਟੀ ਕਰ ਰਿਹਾ ਸਮਰਾਲੇ ਏਰੀਏ 'ਚ।
ਜਿਹਨੇ ਘਟਨਾ ਵਾਪਰੀ ਹੈ, ਤਿੰਨ ਜਣੇ ਦੀ ਮੌਤ ਹੋਈ ਹੈ ਬਾਈਪਾਸ ਤੇ, ਕੀ ਮਾਮਲਾ ਹੋਇਆ?
ਜੀ। ਤੇ ਅਸੀਂ ਇੱਥੇ ਚੌਂਕ 'ਚ ਖੜ੍ਹੇ ਸੀਗੇ, ਸਾਨੂੰ ਕਾਲ ਆਈ ਇੱਕ ਸੌ ਬਾਰਾਂ ਤੋਂ, ਕਹਿੰਦੇ ਇੱਥੇ ਐਕਸੀਡੈਂਟ ਹੋ ਗਿਆ। ਅਸੀਂ ਤੁਰੰਤ ਉੱਥੋਂ ਜਦ ਕੱਢਿਆ, ਗੱਡੀ ਕੱਢੀ, ਉਹ ਕਹਿੰਦੇ ਵੀ ਇੱਕ ਸੌ ਇੱਥੇ ਚ ਪੁੱਛਿਆ ਉਹਨਾਂ ਨੂੰ ਵੀ ਕਿੱਥੋਂ ਹੋਇਆ, ਕੀ ਗੱਲ ਹੋਈ। ਉਹ ਕਹਿੰਦੇ ਐਕਸੀਡੈਂਟ ਹੋ ਗਿਆ ਚਾਹਲਾਂ ਪੁਲ ਦੇ ਉੱਪਰ। ਅਸੀਂ ਜਦੇ ਤਕਰੀਬਨ ਸਾਨੂੰ ਦੋ ਕੁ ਮਿੰਟ ਲੱਗੇ ਹੋਣਗੇ, ਦੋ ਢਾਈ ਮਿੰਟ। ਜਦੋਂ ਅਸੀਂ ਉਰੇ ਪਹੁੰਚੇ, ਜਾ ਕੇ ਦੇਖਿਆ ਦੋ ਲੇਡੀਜ਼ ਸੀਗੀਆਂ, ਉਹਨਾਂ ਦੀ ਡੈਥ ਹੋ ਗਈ ਮੌਕੇ 'ਤੇ ਹੀ। ਬਹੁਤ ਬੁਰੀ ਤਰ੍ਹਾਂ ਮਤਲਬ ਉਹਨਾਂ ਦਾ ਸੀਗਾ ਹੋਇਆ ਐਕਸੀਡੈਂਟ। ਅਤੇ ਇੱਕ ਛੋਟਾ ਬੱਚਾ ਸੀਗਾ, ਢਾਈ ਕੁ ਸਾਲ ਦਾ ਹੋਊਗਾ, ਉਹਦੀ ਇੱਕ ਲੱਤ ਕੱਟੀ ਗਈ ਅਤੇ ਉਹ ਵੀ ਡੈੱਡ ਸੀਗਾ।
ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ ਜੀ ਤਿੰਨਾਂ ਦੀ?
ਹਾਂ, ਇਹ ਵੈਸੇ ਲੁਧਿਆਣੇ ਦੇ ਰਹਿਣੇ ਵਾਲੇ ਆ, ਹੈਗੇ ਪ੍ਰਵਾਸੀ ਨੇ, ਉੱਦਾਂ ਪਿੱਛੋਂ ਉੱਤਰਾਖੰਡ ਯੂਪੀ ਦੇ ਨੇ, ਅਤੇ ਇਹ ਪਤਾ ਲੱਗਿਆ ਹਜੇ ਤੱਕ।
ਜਿਵੇਂ ਘਟਨਾ ਦੇ ਕੋਲ ਖੜੇ ਜੋ ਲੋਕ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਜੋ ਕਾਰ ਵਾਲਾ ਓਵਰ ਸਪੀਡ ਤੇ ਸੀ ਤੇ ਨਸ਼ਾ ਕੀਤਾ ਹੋਇਆ ਸੀ, ਠੀਕ ਹੈ?
ਵੈਸੇ ਤਾਂ ਉਹ ਓਵਰ ਸਪੀਡ ਦੱਸਦੇ ਨੇ, ਅਤੇ ਬਾਕੀ ਉਹਨੂੰ ਲੈ ਗਏ, ਅਸੀਂ ਮੌਕੇ 'ਤੇ ਫੜ ਲਿਆ ਉਹਨੂੰ ਵੀ, ਮੌਕੇ 'ਤੇ ਫੜ ਕੇ ਹੁਣ ਥਾਣੇ ਲੈ ਗਏ ਆ। ਬਾਕੀ ਜੋ ਵੀ ਕਾਰਵਾਈ ਬਣਦੀ ਆ ਉਹ ਕਰਨਗੇ ਹੈ ਨਾ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।